ਪੰਜਾਬ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ, ਨਕਲੀ ਮਹਿਲਾ ਪੁਲਿਸ ਇੰਸਪੈਕਟਰ ਨੂੰ ਕੀਤਾ ਕਾਬੂ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਉਹਨਾਂ ਦੇ ਵੱਲੋਂ ਇੱਕ ਨਕਲੀ ਮਹਿਲਾ ਪੁਲਿਸ ਇੰਸਪੈਕਟਰ ਨੂੰ ਕਾਬੂ ਕੀਤਾ ਗਿਆ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅੰਮ੍ਰਿਤਸਰ ਦੇ ਵਿੱਚ ਐਕਸੀਡੈਂਟ ਹੋਇਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਉਸ ਐਕਸੀਡੈਂਟ ਦੀ ਜਾਂਚ ਲਈ ਮੌਕੇ ਤੇ ਪਹੁੰਚ ਕੇ ਪੂਰੀ ਘਟਨਾਕ੍ਰਮ ਦਾ ਜਾਇਜ਼ਾ ਲਿਆ ਗਿਆ, ਜਿੱਥੇ ਇੱਕ ਮਹਿਲਾ ਜੋ ਕਿ ਆਪਣੇ ਆਪ ਨੂੰ ਪੁਲਿਸ ਇੰਸਪੈਕਟਰ ਦੱਸ ਰਹੀ ਸੀ, ਉਸ ਦੀ ਗੱਡੀ ਨਾਲ ਦੂਸਰੀ ਗੱਡੀ ਟਕਰਾਈ ਸੀ। ਉਸ ਦੇ ਵੱਲੋਂ ਉੱਥੇ ਹੰਗਾਮਾ ਕੀਤਾ ਜਾ ਰਿਹਾ ਸੀ ਕਿ ਉਸ ਦੀ ਗੱਡੀ ਦਾ ਸ਼ੀਸ਼ਾ ਟੁੱਟਿਆ ਹੈ ਤੇ ਉਸ ਨੂੰ ਉਸ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਪਰ ਦੂਜੇ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਇਸ ਘਟਨਾਕ੍ਰਮ ਨੂੰ ਲੈ ਕੇ ਕਾਫੀ ਜ਼ਿਆਦਾ ਹੰਗਾਮਾ ਹੋ ਰਿਹਾ ਸੀ। ਜਦੋਂ ਮਾਮਲਾ ਨਾ ਸੁਲਝਦਾ ਵੇਖਿਆ ਤਾਂ ਪੁਲਿਸ ਦੇ ਵੱਲੋਂ ਦੋਨਾਂ ਧਿਰਾਂ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਗਿਆ, ਜਿੱਥੇ ਮਹਿਲਾ ਦੇ ਵੱਲੋਂ ਆਪਣੇ ਆਪ ਨੂੰ ਇੰਸਪੈਕਟਰ ਦੱਸਿਆ ਗਿਆ ਤੇ ਕਿਹਾ ਕਿ ਮੈਂ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਨਾਲ ਰੀਡਰ ਤਾਇਨਾਤ ਹਾਂ। ਹਾਲਾਂਕਿ ਉਸ ਦੀਆਂ ਕੁਝ ਗੱਲਾਂ ਤੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਉਹ ਪੁਲਿਸ ਮੁਲਾਜ਼ਮ ਨਹੀਂ ਹੈ, ਜਿਸ ਤੋਂ ਬਾਅਦ ਉਸ ਦੀ ਆਈਡੀ ਕਾਰਡ ਵੀ ਚੈੱਕ ਕੀਤਾ ਗਿਆ ਤੇ ਉਸ ਨੂੰ ਜਾਂਚ ਪੜਤਾਲ ਲਈ ਉੱਥੇ ਬਿਠਾ ਲਿਆ ਗਿਆ, ਜਿਸ ਤੋਂ ਬਾਅਦ ਉਸ ਦੀ ਜਾਂਚ ਪੜਤਾਲ ਦੌਰਾਨ ਪਤਾ ਲੱਗਾ ਕਿ ਉਹ ਕੋਈ ਮਹਿਲਾ ਪੁਲਿਸ ਇੰਸਪੈਕਟਰ ਨਹੀਂ ਹੈ, ਸਗੋਂ ਆਪਣੇ ਆਪ ਨੂੰ ਫਰਜ਼ੀ ਮਹਿਲਾ ਪੁਲਿਸ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀਆਂ ਕਰ ਰਹੀ ਹੈ। ਪਰ ਦੂਜੇ ਪਾਸੇ ਉਸ ਮਹਿਲਾ ਦੇ ਵੱਲੋਂ ਪੁਲਿਸ ਨੂੰ ਕਿਹਾ ਗਿਆ ਕਿ ਉਹ ਡਿਪਰੈਸ਼ਨ ਦੀ ਮਰੀਜ਼ ਹੈ, ਉਸ ਨੂੰ ਨਹੀਂ ਪਤਾ ਕਿ ਉਸ ਦੇ ਪਰਸ ਵਿੱਚ ਇਹ ਆਈਡੀ ਕਾਰਡ ਕਿਵੇਂ ਆਇਆ, ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉਸ ਨਕਲੀ ਇੰਸਪੈਕਟਰ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਸ ਦੇ ਬਿਆਨਾਂ ਨੂੰ ਦਰਜ ਕਰ ਲਿਆ ਗਿਆ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਕੋਲੋਂ ਹੋਰ ਜਾਂਚ ਪੜਤਾਲ ਲਈ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਇਸ ਜਾਂਚ ਪੜਤਾਲ ਦੌਰਾਨ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇਸ ਤੋਂ ਇਲਾਵਾ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੁਕੱਦਮਾ ਨੰਬਰ 38 ਜਿਹੜਾ ਹੈ 16/3 ਨੂੰ ਦਰਜ ਕੀਤਾ ਸੀਗਾ। ਇਹ 419, 420, 67, 71 ਤੇ ਥਾਣਾ ਸਿਵਲ ਲਾਈਨ ਦਾ ਹੈਗਾ। ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ ਕੌਰ, ਪਤਨੀ ਬਲਕਾਰ ਸਿੰਘ, ਵਾਸੀ ਗਲੀ ਨੰਬਰ 6, ਪ੍ਰਤਾਪ ਐਵੀਨਿਊ, ਅੰਮ੍ਰਿਤਸਰ ਦੀ ਹੈਗੀ ਹੈ। ਇਹਨਾਂ ਦੀ ਉਮਰ ਆਲਮੋਸਟ 45 ਈਅਰ ਹੈਗੀ ਹੈ। ਇਹ ਹੋਇਆ ਕੀ ਹੈ ਕਿ ਇੰਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਹੈ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਹੈ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇੱਦਾਂ ਪੰਜਾਬ ਪੁਲਿਸ ਦੇ ਇੰਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ, ਇਮੀਡੀਏਟਲੀ ਪੁਲਿਸ ਪਾਰਟੀ ਭੇਜੋ। ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਲਜੀਤ ਸਿੰਘ ਜੀ ਜਦੋਂ ਪਹੁੰਚੇ, ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਆ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੈਗੀ।
ਸੋ ਥੋੜ੍ਹੇ ਇੰਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ, ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ, ਪੁਲਿਸ ਅਫਸਰ ਨਹੀਂ ਹੈਗੇ, ਤੇ ਇਸ ਬਾਰੇ ਜਦੋਂ ਬਰੀਕੀ ਨਾਲ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਮਿਸਰੀਪ੍ਰੈਜ਼ੈਂਟ ਕਰ ਰਹੇ ਨੇ, ਆਪਣੀ ਜਿਹੜੀ ਹੈ ਪਰਸਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀਟੀ ਕਿਸੇ ਹੋਰ ਦੀ ਆਪਣੀ ਆਈਡੈਂਟੀਟੀ ਦਿਖਾ ਰਹੇ ਨੇ। ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ OSI branch ਤੋਂ, ਤਾਂ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਇਹਨਾਂ 'ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ, ਜਿਹੜਾ ਹੈਗਾ 420 419 420 67 871 ਦਾ, ਔਰ ਇਹਨਾਂ ਦੇ ਨੂੰ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਸਰ, ਇਹਨਾਂ ਕੋਲ ਕੋਈ I card ਵਗੈਰਾ ਬਰਾਮਦ ਹੋਇਆ?
ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ, ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਬਣਾਇਆ ਹੋਇਆ। ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ।
ਤੇ ਸਰ, ਇਹ ਇਹਨੇ ਤੇ ਪਹਿਲਾਂ ਪਰਚੇ ਵੀ ਦਰਜ ਨੇ, ਇੱਦਾਂ ਪਤਾ ਲੱਗਾ ਸਰ?
ਇਹਨਾਂ ਦੇ ਉੱਤੇ ਪਹਿਲਾਂ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ, ਉਹਦੇ ਵਿੱਚ ਇਹ ਨੋਮੀਨੇਟਡ ਹੈਗੀ ਆ। ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ 751 ਹੈਗੀ।
ਸਰ, ਕੋਈ ਵਰਦੀ ਮਿਲੀ ਇਹਨਾਂ ਨੂੰ?
ਨਹੀਂ, ਵਰਦੀ ਨਹੀਂ ਮਿਲੀ ਇਹਨਾਂ ਨੂੰ।
ਜਿਹੜੀ ਗੱਡੀ ਮਿਲੀ, ਉਹ ਲਾਲ ਬੱਤੀ ਲਗਾਈ ਹੈ ਜਾਂ ਕੀ ਲਗਾਇਆ?
ਨਹੀਂ, ਬੱਤੀ ਨਹੀਂ ਲਗਾਈ ਇਹਨਾਂ ਨੇ। ਆਪਣੀ ਇੰਟਰੋਡਕਸ਼ਨ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ, ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਏ ਪੁਲਿਸ ਅਫਸਰ ਕੀਤੀ ਸੀ, ਜਿਹੜੀ
ਸਰ, ਜਿਹੜੀ ਗੱਡੀ ਸੀ, ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਕਿਸੇ ਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ।
ਸਰ, ਇਹ ਰਹਿੰਦੇ ਕਿੱਥੇ ਸੀ?
ਪ੍ਰਤਾਪ ਐਵੀਨਿਊ ਦਾ ਐਡਰੈਸ ਜਿਹੜਾ ਸਾਡੇ ਕੋਲ ਹੈਗਾ।
ਤੇ ਇਹ ਆਪਣੇ ਇਹਦੇ ਪਹਿਲੇ ਵੀ ਦੂਸਰਾ ਵਿਆਹ ਕੀਤਾ ਹੋਇਆ, ਉਹਦਾ ਕੋਈ ਪਹਿਲੇ ਤਲਾਕ ਵੀ ਬਣਿਆ ਹੋਇਆ?
ਦੇਖੋ, ਉਹਨਾਂ ਦੇ ਪਰਸਨਲ ਗੱਲਾਂ ਹੈਗੀਆਂ ਨੇ, ਪਰਸਨਲ ਉਹਨਾਂ ਦੀ ਲਾਈਫ ਹੈਗੀ ਆ, ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ। ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਆ ਉਹਦੇ ਬਾਰੇ ਦੱਸ।
ਔਰ ਸਰ, ਜਿਸ ਤਰ੍ਹਾਂ ਗੱਲ ਸਾਹਮਣੇ ਆਈ ਹੈ,
ਪਿਛਲੇ ਸਮਿਆਂ ਦਾ ਸਰ ਕਿਸੇ ਨੇ ਥ੍ਰੈਟ ਕੀਤੇ ਹੋਵੇ ਇਹਨਾਂ ਨੇ, ਕਿਸੇ ਕੋਲ ਪੈਸੇ ਠੱਗੇ ਹੋਣ ਜਾਂ ਕੋਈ?
ਦੇਖੋ, ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ, ਇਹ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਦੇ ਹਾਂ, ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ SHO civil line ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਜਾਂ ਪਰਸਨੇਸ਼ਨ ਕੀਤੀ ਹੈ, ਤਾਂ ਉਹ ਸਾਨੂੰ ਆ ਕੇ ਕੰਟੈਕਟ ਕਰ।
ਪਰ ਸਰ, ਇਹ ਇੱਦਾਂ ਪੁਲਿਸ ਦਾ ਨਾਮ ਵਰਤਣਾ, ਇੱਕ ਹਾਈ ਪ੍ਰੋਫਾਈਲ ਇਲਾਕਾ ਹੈ, ਅਗਰ ਕਿਸੇ ਦੀ ਗੱਲ ਕਰੀ ਭੀੜ ਭਾੜ ਵਾਲਾ, ਇਹਨੂੰ ਡਰ ਖੌਫ ਕੋਈ ਨਹੀਂ ਸੀ ਉਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ, ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ, ਕੋਈ ਨਾ ਕਿਉਂ ਕੀਤਾ ਉਹਨਾਂ ਨੇ।
ਕਿਉਂਕਿ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਫੋਨ ਵੀ ਕੀਤਾ ਉਹਨਾਂ ਨੇ ਸਰ।
ਜੀ, ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ।
ਤੇ ਇਹ ਹੋਰ ਵੀ ਕੋਈ ਠੱਗੀ ਕੋਈ ਲੱਗਦਾ ਕਿ ਸਰ, ਕਿਉਂਕਿ
ਮੈਂ ਉਹੀ ਗੱਲ ਕਹਿ ਰਿਹਾ ਨਾ, ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਕਹਿ ਰਿਹਾ, ਜੋ ਸਾਡੇ ਕੋਲ ਤਾਂ ਇਹ ਹਜੇ ਚੱਲ ਰਹੀ ਹੈ ਤਫਤੀਸ਼। ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹੀ ਕੀਤੀ ਹੈ, ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਹੈ, ਅਨਨੋਟਿਸ ਹੁੰਦੀ ਹੈ, ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਹੁੰਦਾ, ਤਾਂ ਉਹ ਜ਼ਰੂਰ SHO civil line ਨੂੰ ਜਿਹੜਾ ਇਸ ਸੰਬੰਧੀ ਜਿਹੜਾ ਕੰਟੈਕਟ ਕਰ।
ਸਰ, ਕਾਰਨ ਕੀ ਲੱਗਦਾ ਕਿ ਉਹਨੇ ਇਸ ਤਰ੍ਹਾਂ ਕੀਤਾ ਗਿਆ? ਕਿ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ, ਤਾਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟੇਸ਼ਨ ਕਰਦਾ, ਤਾਂ ਉਹਦੇ ਜਿਹੜੇ ਆ ਇਹਦੇ ਫਿਰ ਕਈ ਵਾਰੀ ਜਦੋਂ ਬਰੀਕੀ ਨਾਲ ਹੁੰਦਾ ਤਾਂ।
ਗਲਤੀ ਹੋਈ ਮੰਨਦੇ ਹੋ ਜੀ, ਤੁਹਾਡੇ ਕੋਲ ਗਲਤੀ ਹੋ ਗਈ ਹੈ ਇਸ ਚੀਜ਼ ਨੂੰ ਲੈ ਕੇ?
ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਹਾਂਜੀ, ਕੀ ਲੱਗਦਾ ਗਲਤੀ ਹੋਈ ਹੈ ਕਿ ਨਹੀਂ ਹੋਈ? ਮੈਂ ਤੁਹਾਡੀ ਕੋਲ ਮੰਨਦੇ ਹੋ?
ਸਰ, ਮੈਂ ਡਿਪਰੈਸ਼ਨ ਦੇ ਵਿੱਚ ਹਾਂ।
ਹਾਂਜੀ, ਡਿਪਰੈਸ਼ਨ ਚ ਸੀਗੇ ਤਾਂ ਕਰਕੇ?
ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ।
ਕਿੰਨਾ ਦਾ ਡਿਪਰੈਸ਼ਨ ਸੀ ਤੁਹਾਨੂੰ, ਤੁਸੀਂ ਪੁਲਿਸ ਮੁਲਾਜ਼ਮ ਬਣ ਕੇ?
ਚਲੋ ਹੁਣ ਆਜੋ ਆਜੋ।
ਤੁਸੀਂ ਆਪਣਾ ਆਇਡੈਂਟੀ ਪ੍ਰੂਫ ਦੇ ਰਹੇ ਹੋ, ਪੁਲਿਸ ਤੇ ਫੋਨ ਵੀ ਕਰ ਰਹੇ ਹੋ।
ਸਰ, ਮੈਂ ਨਹੀਂ ਦਿੱਤਾ, ਮੈਂ ਨਹੀਂ ਆਇਡੈਂਟੀ ਪ੍ਰੂਫ ਦਿੱਤਾ।
ਨਹੀਂ, ਤੁਸੀਂ 100 ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ, ਮੇਰੀ ਗੱਡੀ ਵੱਜੀ ਹੈ? ਹਾਂਜੀ ਮੈਡਮ, ਹੈ ਮੈਡਮ, ਨਹੀਂ ਤੁਸੀਂ ਕਿਹਾ ਨਹੀਂ ਗੱਲ 100 ਨੰਬਰ ਤੇ ਫੋਨ ਕਰਕੇ?
ਸਰ, ਉਹ ਟੱਕਰ ਬਾਰੇ ਦੱਸੇ, ਨੋਟਸ ਲਿਆਂਦਾ ਸੀ, ਪੁਲਿਸ ਦੇ ਨੋਟਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀਨਾਮਾ ਕਰਾਇਓ, ਝਗੜਾ ਹੋ ਰਿਹਾ ਸੀ ਬੰਦਿਆਂ ਦਾ।
ਨਹੀਂ, ਤੁਸੀਂ ਇਹ ਨਹੀਂ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ?
ਨਹੀਂ ਸਰ।
ਫਿਰ ਤੁਸੀਂ ਆਇਡੈਂਟੀ ਪ੍ਰੂਫ ਆਪਣਾ ਦਿੱਤਾ, ਕਿੱਦਾਂ ਦਿੱਤਾ ਫਿਰ?
ਸਰ, ਮੇਰੇ ਪਰਸ 'ਚ ਕਿਸੇ ਨੇ ਪਾਇਆ ਸੀ।
ਤੁਹਾਡਾ ਕੋਈ ਹੈਗਾ ਜੋ ਅਧਿਕਾਰੀ?
ਨਹੀਂ ਸਰ, ਨਹੀਂ।